ਜੀ, ਪਨੀਰੀ ਦੀ ਕਰਤੀ ਤਿਆਰੀ, ਪਨੀਰੀ ਬੀਜਣ ਲੱਗੇ ਆਂ 110। ਤੇ ਖੇਤ ਵਾਹ ਕੇ ਡੈਡੀ ਨੇ ਕਰਤਾ ਤਾ ਤਿਆਰ, ਡੌਲਾਂ ਪਾ ਰਹੇ ਆਂ। ਪਨੀਰੀ ਆਪਾਂ ਭਿਓ ਕੇ ਰੱਖੀ ਵੀ ਤੀ, ਉਹ ਲਿਆਂਦੀ ਪਨੀਰੀ ਵੀ, ਚੱਕ ਲਿਆਇਆ ਟੋਪੀ। ਤੇ ਹੁਣ ਤੁਹਾਨੂੰ ਦਿਖਾਉਂਦੇ ਆਂ ਕਿਵੇਂ ਬੀਜਦੇ ਆਂ, ਠੀਕ ਆ। ਹਰ ਇੱਕ ਦਾ ਅਲੱਗ-ਅਲੱਗ ਹੋ ਸਕਦਾ ਮੈਥਡ ਬੀਜਣ ਦਾ, ਪਰ ਜੋ ਸਾਡਾ ਅਸੀਂ ਉਹ ਤੁਹਾਨੂੰ ਦੱਸਦੇ ਆਂ, ਠੀਕ ਆ, ਦਿਖਾਉਂਦੇ ਆਂ। ਤੇ ਲਓ ਜੀ, ਖੇਤ ਪੂਰਾ ਦੋ ਤਿੰਨ ਵਾਰ ਵਾਹ ਕੇ, ਰੂਟਾਵੇਟਰ ਨਾਲ ਵੀ ਵਾਹਤਾ, ਫਾਲਿਆਂ ਨਾਲ ਵੀ, ਤੇ ਤਿਆਰ ਕਰ ਲਿਆ ਪੂਰਾ। ਪੂਰਾ ਤਿਆਰ ਕਰਨ ਦੇ ਬਾਅਦ ਹੁਣ ਡੈਡੀ ਡੌਲਾਂ ਪਾਉਣ ਲੱਗੇ ਵੇ। ਬਿਠਾ ਲੈ ਇਹਨੂੰ, ਇਹਨੂੰ ਤਾਂ ਬਿਠਾ। ਖੇਤ ਤਿਆਰ ਕਰਤਾ, ਡੌਲਾਂ ਪਾ ਰਹੇ ਆਂ ਹੁਣ, ਪਨੀਰੀ ਲਿਆਂਦੀ ਪਈ ਆ। ਹੁਣ ਦਿਖਾਉਂਦੇ ਆਂ ਫਿਰ ਕਿਵੇਂ ਬੀਜਦੇ ਆਂ। ਫਿਰ ਉਹਦੇ ਬਾਅਦ ਸੁੱਕੀ 'ਚ ਪਹਿਲਾਂ ਛਿੱਟਾ ਦੇ ਦਾਂਗੇ, ਫਿਰ ਪਾਣੀ ਛੱਡ ਦਾਂਗੇ ਉੱਪਰ ਤੇ। ਲਓ ਜੀ, ਭਿਓਈ ਵੀ ਤੀ ਪਨੀਰੀ, ਸੂਈਆਂ ਨਿਕਲ ਆਈਆਂ। ਕਿੰਨੇ ਦਿਨ ਭਿਓ ਕੇ ਰੱਖੀ ਡੈਡੀ?
36 ਘੰਟੇ।
36 ਘੰਟੇ, ਹਾਂ। ਲਓ ਜੀ, ਲੱਗ ਗਏ ਛਿੱਟਾ ਦੇਣ। ਟੋਪੀ, ਠੀਕ ਆ ਛਿੱਟਾ? ਦੇਖ ਲੈ, ਦੱਸ ਦੇ ਫਿਰ ਵੀ ਸਰਦਾਰ ਨੂੰ, ਕਿਤੇ ਗਲਤ ਨਾ ਦੇ ਦੇਵੇ। ਆਹ ਵੀ ਲਾ ਦੇ ਇੱਧਰ ਤੇ ਬਾਹਰ ਤੇ, ਜਿੱਧਰ ਹੋ ਗਿਆ ਇਹਨੂੰ ਬਾਹਰ ਤੇ ਮਿੱਟੀ ਲਾ ਦੇ ਚੱਕ ਕੇ। ਹਾਂ ਹਾਂ, ਮਾਰ ਦੇ ਮਾੜਾ ਜਿਹਾ ਪੈਰ ਟਰੈਕਟਰ ਵਾਲੇ ਉਹਦੇ ਪਰ। ਪੱਧਰਾ ਜਿਹਾ ਹੋ ਜਾਊਗਾ। ਆਹ ਲਾ ਦੇ ਬਾਹਰ ਤੇ।
ਕਿਆਰੀ ਹੋਰ ਵਧਾਉਣ ਲੱਗੇ ਆ ਜੀ ਪਰਲੀ ਸਾਈਡ ਨੂੰ। ਕਹਿੰਦੇ 2 ਕਿੱਲੋ ਬੀਜ 6 ਤੋਂ 7 ਮਰਲਿਆਂ 'ਚ ਬੀਜ ਹੋਣਾ। ਇਹ ਜਗ੍ਹਾ ਰਹਿ ਗਈ ਘੱਟ ਤੇ ਹੁਣ ਉੱਧਰ ਨੂੰ ਥੋੜ੍ਹੀ ਜਿਹੀ ਹੋਰ ਵਧਾਈ ਆ। 2 ਕਿੱਲੋ ਬੀਜ ਕਹਿੰਦੇ ਆ 6 ਤੋਂ 7 ਮਰਲਿਆਂ 'ਚ ਬੀਜ ਹੋਣਾ। 1 ਕਿੱਲੋ ਬੀਜ ਕਹਿੰਦੇ 3 ਮਰਲਿਆਂ 'ਚ ਬੀਜ ਹੁੰਦਾ। ਦਾ ਛਿੱਟਾ ਦੇ ਦਿੱਤਾ ਜੀ। ਛਿੱਟਾ ਦੇਣ ਤੋਂ ਬਾਅਦ ਹੁਣ ਇਹਨੂੰ ਪੰਜੀ ਨਾਲ ਪੰਜੀ ਫੇਰਤੀ ਸਾਰੇ 'ਚ, ਵਿੱਚ ਰਲਾਤਾ ਬੀਜ। ਫਿਰ ਹੁਣ ਇਹਦੇ 'ਚ ਪਤਲਾ ਪਤਲਾ ਪਾਣੀ ਲਾ ਦੋਗੇ। ਆਹ ਸਾਡਾ ਟਰੈਕਟਰ ਚੱਲਦਾ ਫਾਲੇ ਲੈ ਕੇ।
ਬਾਹਰ ਝਾੜ ਦੇ ਡੱਕੇ।
ਡੱਕੇ ਝਾੜ ਦੇ ਪੰਜੀ 'ਚੋਂ। ਵਿੱਚ ਜਗ੍ਹਾ ਨਾ ਛੱਡ, ਬਰਾਬਰ ਬਰਾਬਰ ਚੱਲ। ਹਾਂ, ਏਦਾਂ। ਆਹੋ, ਚੱਲ। ਸਾਰੇ 'ਚ ਪੰਜੀ ਫੇਰ ਦੇਣੀ, ਪੰਜੀ ਫੇਰ ਕੇ ਫਿਰ ਬਰੀਕ ਬਰੀਕ ਪਾਣੀ ਛੱਡ ਦੇਣਾ। ਲਓ ਜੀ, ਇਹ ਤਾਂ ਤਰੀਕਾ ਪਨੀਰੀ ਬੀਜਣ ਦਾ।